ਹਾਲੇਲੂਇਆ। ਮੇਰੇ ਵੱਲੋਂ ਤੇ God Gift Healing Church ਵੱਲੋਂ ਸਾਰਿਆਂ ਨੂੰ jai Masih ਦੀ। ਆਂਟੀ ਮਨਜੀਤ ਕੌਰ।
ਬੋਲੋ।
ਇਹ ਆਂਟੀ ਜੀ ਦੱਸਦੇ ਹਨ ਕਿ ਇਹਨਾਂ ਦਾ ਬੇਟਾ ਜੇਲ੍ਹ ਦੇ ਵਿੱਚ ਸੀਗਾ, ਉਹਨਾਂ ਨੂੰ 11 ਮਹੀਨੇ ਹੋ ਗਏ ਸੀ ਜੇਲ੍ਹ ਦੇ ਵਿੱਚ, ਤੇ ਪ੍ਰਭੂ ਅੱਗੇ ਇਹਨਾਂ ਨੇ ਪ੍ਰਾਰਥਨਾ ਕੀਤੀ, ਪਾਸਟਰ ਤੋਂ ਪ੍ਰਾਰਥਨਾ ਕਰਵਾਈ ਤੇ ਅੱਜ ਉਹ ਬਰੀ ਹੋ ਕੇ ਜੇਲ੍ਹ ਚੋਂ ਬਾਹਰ ਆ ਗਏ। ਪ੍ਰਭੂ ਦਾ ਧੰਨਵਾਦ ਕਰਦੇ।
Thank you Jesus. ਇਹ ਭਾਈ ਦੀ ਗਵਾਹੀ ਹੈ। ਇਹ ਭਾਈ 11 ਮਹੀਨੇ ਤੇ 7 ਦਿਨ ਜੇਲ੍ਹ ਦੇ ਵਿੱਚ ਰਿਹਾ ਔਰ ਇਹਦੇ ਲਈ ਅਸੀਂ ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ ਔਰ ਲਗਾਤਾਰ ਕਰਦੇ ਆ ਰਹੇ ਸੀਗੇ। ਪਰਮੇਸ਼ਰ ਨੇ ਇਹਨੂੰ ਬਲੈਸ ਕੀਤਾ, ਇਹਨੂੰ ਚੰਗਾ ਕੀਤਾ। ਅੱਜ ਇਹ ਜੇਲ੍ਹ ਦੇ ਵਿੱਚੋਂ ਇੱਕ ਕੈਦੀ ਨਹੀਂ ਰਿਹਾ ਹੋ ਕੇ ਆਇਆ, ਇੱਕ ਪ੍ਰਭੂ ਦਾ ਵਚਨ ਤੇ ਇੱਕ ਕਲਾਮ ਦੇ ਨਾਲ ਆਇਆ। ਅੱਜ ਇੰਨਾ ਕੁ ਵਚਨ ਨੂੰ ਜਾਣਦਾ ਗਿਆਨ ਆ ਕਿ ਅੰਦਰ ਇੱਕ ਚਰਚ ਬਣਿਆ ਹੋਇਆ ਉਹਦੇ ਜੇਲ੍ਹ ਦੇ ਅੰਦਰ, ਤੇ ਪ੍ਰਭੂ ਤੋਂ ਇਹ ਵੱਡਾ ਗਿਆਨ ਲੈ ਕੇ ਇਸ ਜਗ੍ਹਾ ਤੇ ਪਹੁੰਚੇ। ਔਰ ਇਹ ਨਹੀਂ ਇੱਕ ਗੱਲ ਕਹੀ ਕਿ ਪ੍ਰਭੂ ਦਾ ਕੰਮ ਹੀ ਕਰਨਾ ਹੁਣ ਮੈਂ ਜੋ ਵੀ ਕਰਨਾ। ਪ੍ਰਭੂ ਨੇ ਬਲੈਸ ਕੀਤਾ, ਪ੍ਰਭੂ ਨੇ ਮੈਨੂੰ ਚੰਗਾ ਕੀਤਾ, ਪ੍ਰਭੂ ਨੇ ਮੈਨੂੰ ਬਾਹਰ ਲੈ ਕੇ ਆਇਆ। ਔਰ ਪ੍ਰਭੂ ਬਾਹਰ ਵੀ ਇਹਨੂੰ ਤਾਂ ਲੈ ਕੇ ਆਇਆ ਕਿ ਇਹਦੇ ਤੋਂ ਉਹਨੇ ਆਪਣੇ ਕੀ ਕਰਾਉਣੇ ਆ? ਕੰਮ ਕਰਾਉਣੇ ਆ। ਇਹ ਸਾਰੇ ਜਣੇ ਘਰ ਜਾ ਕੇ ਵੀ ਦੁਆ ਕਰਨਾ ਇਸ ਭਾਈ ਦੇ ਲਈ ਕਿ ਇਹ ਭਾਈ 11 ਮਹੀਨੇ ਅਤੇ 7 ਦਿਨਾਂ ਤੋਂ ਜੇਲ੍ਹ ਕੱਟ ਕੇ ਆਇਆ ਔਰ ਕੋਈ ਕੇਸ ਸੀਗਾ, ਨਸ਼ੇ ਦਾ ਹੀ ਕੇਸ ਸੀਗਾ, ਪਰ ਅੱਜ ਪ੍ਰਭੂ ਨੇ ਸਾਰੇ ਨਸ਼ਿਆਂ ਤੋਂ ਰਾਹਤ ਕੀਤੀ, ਚੰਗਾ ਕੀਤਾ ਔਰ ਪ੍ਰਭੂ ਨੇ ਬਲੈਸਿੰਗ ਦਿੱਤੀ। ਇਹ ਦੂਜਾ ਨਸ਼ਾ ਕਰਦਾ ਵੀ ਸੀਗਾ ਤੇ ਨਾਲ ਵੇਚਦਾ ਵੀ ਸੀਗਾ। ਕੀ ਕਰਦਾ ਸੀ? ਨਸ਼ਾ ਵੇਚਦਾ ਵੀ ਸੀਗਾ ਤੇ ਨਸ਼ਾ ਕਰਦਾ ਵੀ ਸੀਗਾ। ਪਰ ਅੱਜ ਪ੍ਰਭੂ ਨੇ ਇਹਨੂੰ ਰਿਹਾ ਕਰ ਦਿੱਤਾ, ਪ੍ਰਭੂ ਨੇ ਇਹਨੂੰ ਬਲੈਸਿੰਗ ਦਿੱਤੀ ਔਰ ਸਾਡੇ ਵਿਚਕਾਰ ਲਿਆਇਆ ਤੇ ਅੱਜ ਪ੍ਰਭੂ ਦੇ ਬਹੁਤ ਵਧੀਆ ਅੱਛੇ ਕਲਾਮ ਨੂੰ ਵੀ ਜਾਣਦਾ। ਅੱਜ ਸੌਂਗ ਵੀ ਇਹਨੇ ਲਗਾਇਆ ਔਰ ਬਹੁਤ ਵਧੀਆ ਕਿ ਮੈਂ ਚਾਹੁੰਦਾ ਕਿ ਪ੍ਰਭੂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਾਦਰੀ ਦੇ ਰੂਪ ਦੇ ਵਿੱਚ ਖੜਾ ਕਰੇ, ਪ੍ਰਭੂ ਨੂੰ ਬਲੈਸ ਕਰੇ। God bless you. ਹਾਂਜੀ, ਬੈਠ ਜਾਏ। ਅੱਗੇ।
ਸਿਸਟਰ ਰਮਨਦੀਪ।
ਹਾਂਜੀ, ਰਮਨਦੀਪ ਭੈਣ।
ਇਹ ਦੱਸਦੇ ਹਨ ਕਿ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੇ ਪੈਰਾਂ 'ਚ ਬਹੁਤ ਦਰਦ ਹੁੰਦਾ ਸੀਗਾ। ਇਹਨਾਂ ਨੇ ਪਾਸਟਰ ਜੀ ਤੋਂ ਪ੍ਰਾਰਥਨਾ ਕਰਵਾਈ, ਹੁਣ ਇਹ ਬਿਲਕੁਲ ਠੀਕ ਹੈ, ਪ੍ਰਭੂ ਦਾ ਧੰਨਵਾਦ ਕਰਦੇ।
Thank you Jesus. ਪੂਰਾ ਧੰਨਵਾਦ।
ਆਂਟੀ ਹਰਦੀਪ ਕੌਰ।
ਹਾਂਜੀ।
ਇਹ ਆਂਟੀ ਜੀ ਦੱਸਦੇ ਹਨ ਕਿ ਇਹਨਾਂ ਦੇ ਦਿਓਰ ਦੀ ਕੁੜੀ ਬਹੁਤ ਬਿਮਾਰ ਸੀ, ਉਹਦੇ ਦਰਦ ਹੁੰਦਾ ਸੀਗਾ। ਇਹਨਾਂ ਨੇ ਪ੍ਰਾਰਥਨਾ ਕੀਤੀ ਤੇ ਉਸੇ ਟਾਈਮ ਠੀਕ ਹੋ ਗਈ ਹੈ, ਪ੍ਰਭੂ ਦਾ ਧੰਨਵਾਦ ਕਰਦੇ ਆ।
ਦੇਖੋ, ਪ੍ਰਭੂ ਨੇ ਉਹਨਾਂ ਕੋਲੋਂ ਕਿਹੜਾ ਕੰਮ ਲੈ ਲਿਆ? ਆਪਣੇ ਕੰਮ ਦੇ ਲਈ ਕੀ ਕਰ ਦਿੱਤਾ ਉਹਨੇ? ਇਸਤੇਮਾਲ ਕਰ ਲਿਆ। ਤੇ ਜੇ ਪ੍ਰਭੂ ਨੇ ਉਹਨਾਂ ਨੂੰ ਇਸਤੇਮਾਲ ਕੀਤਾ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਵੀ ਚੈੱਕ ਕਰ, ਇਹ ਇਸਤੇਮਾਲ ਕਰ ਸਕਦਾ। ਅੱਗੇ।
ਸਿਸਟਰ ਖੁਸ਼ੀ।
ਹਾਂਜੀ, ਭੈਣ ਖੁਸ਼ੀ।
ਇਹ ਦੱਸਦੇ ਹਨ ਕਿ ਇਹਨਾਂ ਨੂੰ ਪਿਛਲੇ 2 ਹਫ਼ਤਿਆਂ ਤੋਂ ਬੁਖਾਰ ਚੜ੍ਹਦਾ ਸੀਗਾ। ਇਹਨਾਂ ਨੇ ਪਾਸਟਰ ਤੋਂ ਪ੍ਰਾਰਥਨਾ ਕਰਵਾਈ, ਹੁਣ ਇਹ ਬਿਲਕੁਲ ਠੀਕ ਹੈ, ਪ੍ਰਭੂ ਦਾ ਧੰਨਵਾਦ ਕਰਦੇ।
Thank you Jesus. ਖੁਦਾ ਬਲੈਸ ਕਰੇ।
ਆਂਟੀ ਜਸਵਿੰਦਰ ਕੌਰ।
ਇਹ ਆਪਣੀ ਗਵਾਹੀ ਨੂੰ ਖੁਦ ਸ਼ੇਅਰ ਕਰਨ।
ਹਾਲੇਲੂਇਆ। ਮੇਰੇ ਵੱਲੋਂ ਜੈ ਮਸੀਹ ਦੀ। ਜਦ ਕਿ ਮੈਂ ਘਰੋਂ ਆਈ ਸੀ ਨਾ ਸੁਬਾਹ, ਮੇਰੀ ਕਮਰ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ। ਜਦ ਚਰਚ ਵਿੱਚ ਐਂਟਰ ਕੀਤੀ ਤਾਂ ਮੇਰਾ ਦਰਦ ਗਾਇਬ ਹੋ ਗਿਆ। ਮੈਂ ਪ੍ਰਭੂ ਜੀ ਦਾ ਕੋਟੀ ਕੋਟੀ ਧੰਨਵਾਦ।
Thank you Jesus. ਖੁਦਾ ਧੰਨਵਾਦ ਕਰੋ।
ਇਹਨਾਂ ਦੀ ਦੂਸਰੀ ਗਵਾਹੀ ਇਹ ਆ ਕਿ ਇਹਨਾਂ ਦਾ ਬੇਟਾ ਬੀਏ ਥਰਡ ਈਅਰ ਦੇ ਸਮੈਸਟਰ ਦੇ ਇਹਨੇ ਪੇਪਰ ਦਿੱਤੇ ਸੀਗੇ ਤੇ ਪ੍ਰਭੂ ਨੇ ਇਹਨਾਂ ਨੂੰ ਬਿਨਾਂ ਕਿਸੇ ਰੀਪੇਅਰ ਤੋਂ ਪਾਸ ਕੀਤਾ ਹੈ। ਪ੍ਰਭੂ ਦਾ ਧੰਨਵਾਦ ਕਰਦੇ ਹਾਂ।
Thank you Jesus.
Aunty ਨਸੀਬ ਕੌਰ, ਇਹ ਦੱਸਦੇ ਹਨ ਕਿ ਇਹਨਾਂ ਦੇ ਪੋਤੇ ਦੀ ਧੜਕਣ ਵੱਧ ਗਈ ਸੀਗੀ। ਇਹਨਾਂ ਨੇ ਪ੍ਰਾਰਥਨਾ ਕੀਤੀ, ਹੁਣ ਉਹ ਬਿਲਕੁਲ ਠੀਕ ਹੈ। ਪ੍ਰਭੂ ਦਾ ਧੰਨਵਾਦ ਕਰਦੇ ਹਾਂ।
Thank you Jesus.
Aunty Sarita, ਇਹ ਦੱਸਦੇ ਹਨ ਕਿ ਪਿਛਲੇ ਸੰਡੇ ਇਹਨਾਂ ਦੀ ਜਾੜ ਵਿੱਚ ਬਹੁਤ ਦਰਦ ਹੁੰਦਾ ਸੀਗਾ। ਇਹਨਾਂ ਨੇ ਪਾਸਟਰ ਤੋਂ ਪ੍ਰਾਰਥਨਾ ਕਰਵਾਈ, ਹੁਣ ਇਹ ਬਿਲਕੁਲ ਠੀਕ ਨੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ।
Thank you Jesus.
ਇਹਨਾਂ ਦੀ ਦੂਸਰੀ ਗਵਾਹੀ ਹੈ ਕਿ ਰਾਤ ਇਹਨਾਂ ਦੇ ਹਸਬੰਡ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀਗੀ ਤੇ ਉਹ ਘਰੇ ਲੜਾਈ ਝਗੜਾ ਕਰਦੇ ਸੀਗੇ। ਇਹਨਾਂ ਨੇ ਪ੍ਰਭੂ ਦਾ ਜੋ ਬਣਾਇਆ ਹੋਇਆ ਜਲ ਸੀ, ਉਹਨਾਂ ਨੂੰ ਪਿਆਇਆ ਤੇ ਉਸੇ ਟਾਈਮ ਉਹ ਸ਼ਾਂਤ ਹੋ ਗਏ। ਪ੍ਰਭੂ ਦਾ ਧੰਨਵਾਦ ਕਰਦੇ।
Thank you Jesus.
Aunty Ramandeep Kaur, ਇਹ ਆਂਟੀ ਜੀ ਦੱਸਦੇ ਹਨ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀਗੀ, ਹੁਣ ਇਹ ਬਿਲਕੁਲ ਠੀਕ ਹੈ। ਪ੍ਰਭੂ ਦਾ ਧੰਨਵਾਦ ਕਰਦੇ।
Thank you Jesus.
ਕੱਲ ਪਿਛਲੇ ਸ਼ਨੀਵਾਰ ਵੀ ਘਬਰਾਹਟ ਹੋ ਰਹੀ ਸੀ ਉਹਦੇ ਵੀਰੇ, ਹਨਾ, ਤੁਹਾਨੂੰ ਦੱਸਿਆ ਸੀ ਨਾ। ਤੇ ਕੱਲ ਫੇਰ ਮੇਰੇ ਨਾਲ ਆਹ ਚੀਜ਼ ਤੇ ਮੈਨੂੰ ਐ ਲੱਗੇ ਵੀ ਮੈਨੂੰ ਨਾ ਜਿਵੇਂ ਕੋਈ ਕੁਇੰਟਲ ਭਾਰ ਰੱਖਤਾ ਹੁੰਦਾ, ਮੇਰੀ ਧੌਣ ਚੋਂ ਇੰਨਾ ਦਰਦ ਹੋਵੇ ਕੱਲ ਸ਼ਨੀਵਾਰ। ਫਿਰ ਮੈਂ ਘੰਟਾ ਨਾ ਵੀ ਵਚਨ ਹੀ ਪੜ੍ਹਿਆ ਤੇ ਵਚਨ ਦੇ ਦੁਆਰਾ ਹੀ, ਤੇ ਕੱਲ ਉਸ ਤੋਂ ਬਾਅਦ ਮੈਂ ਠੀਕ ਹੋ ਗਈ। ਪਰਮੇਸ਼ਰ ਦਾ ਮੈਂ
Thank you Jesus. ਹਾਂਜੀ, ਬੋਲੋ ਬੋਲੋ ਅੱਗੇ।
ਸਿਸਟਰ ਪੂਜਾ।
ਭੈਣ ਸਿਸਟਰ ਪੂਜਾ, ਹਾਂਜੀ।
ਇਹ ਦੱਸਦੇ ਹਨ ਕਿ ਇਹਨਾਂ ਦੀ ਇੱਛਾ ਸੀ ਵੀ ਕਾਫੀ ਟਾਈਮ ਤੋਂ ਇਹਨਾਂ ਨੇ ਕਾਰ ਲੈਣੀ ਸੀਗੀ। ਪਰਮੇਸ਼ਰ ਤੋਂ ਇਹ ਕਾਰ ਹੀ ਮੰਗਦੇ ਸੀ। ਜਦੋਂ ਪ੍ਰਾਰਥਨਾ ਕਰਦੇ ਸੀ, ਪ੍ਰਭੂ ਨੇ ਇੱਕ ਕਾਰ ਦੇ ਕੇ ਬਲੈਸ ਕੀਤਾ ਹੈ। ਪ੍ਰਭੂ ਦਾ ਧੰਨਵਾਦ ਕਰਦੇ।
Thank you Jesus. ਖੁਦਾ ਇਹਨੂੰ ਬਲੈਸ ਕਰੇ।
ਆਂਟੀ ਸੁਨੀਤਾ, ਸੰਗੀਤਾ।
ਸੰਗੀਤਾ, ਭੈਣ ਸੰਗੀਤਾ।
ਇਹ ਦੱਸਦੇ ਹਨ ਕਿ ਇਹਨਾਂ ਦਾ ਬੇਟਾ ਬਾਹਰਲੇ ਦੇਸ਼ ਵਿੱਚ ਡਰਾਈਵਰੀ ਦਾ ਕੰਮ ਕਰਦੇ ਸੀਗੇ ਤੇ ਉੱਥੇ ਡਰਾਈਵਰੀ ਵਿੱਚ ਫਸਟ ਆਏ। ਪ੍ਰਭੂ ਦਾ ਧੰਨਵਾਦ ਕਰਦੇ।
Thank you Jesus. ਖੁਦਾ ਬਲੈਸ ਕਰੇ।